ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ, ਤੁਹਾਡੇ ਵਾਸਤੇ ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਬਹੁਤ ਵਧੀਆ ਚੰਗੇ ਰੇਟ 'ਚ ਆਪਾਂ ਗੱਡੀਆਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਇੱਕ ਨਹੀਂ, ਦੋ ਨਹੀਂ, ਤਿੰਨ ਚਾਰ ਗੱਡੀਆਂ ਤੁਹਾਨੂੰ ਮਿਲ ਜਾਣਗੀਆਂ ਤੇ ਗੱਲ ਆਪਾਂ ਪੂਰੀ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲਾਂ ਤਾਂ ਆਪਣੇ ਚੈਨਲ ਦਾ ਵਹਟਸ ਅੱਪ ਨੰਬਰ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਨੋਟ ਕਰ ਲਓ ਆਪਣਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲ ਕੋਈ ਵੀ ਮਸ਼ੀਨਰੀ, ਕੋਠੀ, ਘਰ, ਮਕਾਨ, ਕੋਈ ਜੀਪ, ਮੋਟਰਸਾਈਕਲ ਕੁਝ ਵੀ ਹੈ, ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਭੇਜਣ ਲਈ ਆਪਣੇ ਕੋਲੇ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਤੇ ਇੱਕ ਵੀਡੀਓ। ਤੇ ਹੁਣ ਆਪਾਂ ਪਹਿਲਾਂ ਵਰਨਾ ਗੱਡੀ ਦੀ ਗੱਲ ਕਰਦੇ ਹਾਂ। ਵਰਨਾ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਗੱਡੀ ਬਹੁਤ ਚੰਗੀ ਹੈ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਨਵੇਂ ਵਾਂਗੂ ਟਾਇਰ ਪਏ ਨੇ। ਗੱਡੀ ਸਿਲਵਰ ਰੰਗ ਦੀ ਹੈ ਜੀ। ਗੱਡੀ ਆਪਣੇ ਕੋਲੇ ਪਹੁੰਚੀ ਹੈ ਬਠਿੰਡੇ ਏਰੀਆ ਚੋਂ। ਜਾ ਕੇ ਦੇਖਣੀ ਹੈ ਬਠਿੰਡੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ। ਤੇ ਮਾਲਕ ਨੇ ਡਿਮਾਂਡ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਲਾ ਕੇ ਭੇਜੀ ਹੈ। ਤੇਰਾਂ ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ, ਕੋਈ ਨੁਕਸ ਨਹੀਂ, ਕੋਈ ਗਲੀ ਸੜੀ ਨਹੀਂ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ। ਜਾ ਕੇ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ। ਤੇਰਾਂ ਮਾਡਲ ਹੈ, ਬਠਿੰਡੇ ਖੜੀ ਹੈ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਜੇ ਕਿਸੇ ਨੇ ਕੋਈ ਵੀ ਗੱਲਬਾਤ ਕਰਨੀ ਕਿਸੇ ਵੀ ਤਰ੍ਹਾਂ ਦੀ, ਮਾਲਕ ਨਾਲ ਸਿੱਧੀ ਗੱਲ ਕਰ ਸਕਦੇ ਹੋ ਜੀ, ਕਿਉਂਕਿ ਆਪਾਂ ਸਿੱਧਾ ਮਾਲਕ ਦਾ ਨੰਬਰ ਦਿੰਨੇ ਆ ਜੀ, ਵਿੱਚ ਵਿਚਾਲੇ ਆਪਾਂ ਕੋਈ ਨਹੀਂ ਪੈਂਦੇ। ਹੁਣ ਤੁਸੀਂ ritz ਇੱਕ ਗੱਡੀ ਦੇਖੋ। ritz ਆਪਣੇ ਕੋਲੇ ਭੇਜੀ ਹੈ ਐਲ ਡੀ I ਮਾਲਕ ਨੇ, ਦੋ ਹਜ਼ਾਰ ਪੰਦਰਾਂ ਮਾਡਲ, ਫਸਟ ਓਨਰ ਹੈ ਜੀ, ਪਹਿਲੇ ਨਾਮ ਗੱਡੀ ਹੈ, ਇਕਾਹਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ, ਕੰਪਨੀ ਰਿਕਾਰਡ ਹੈ ਜੀ। ਤੇ ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਦੋ ਪਚਵੰਜਾ ਮਾਲਕ ਨੇ ਰੇਟ ਆਪਣੇ ਕੋਲੇ ਲਾ ਕੇ ਭੇਜੇਗਾ। ਫਿਰੋਜ਼ਪੁਰ ਮਾਲਕ ਦਾ ਏਰੀਆ। ਗੱਡੀ ਵਧੀਆ, ਚਲਾ ਕੇ ਦੇਖਣੀ ਕਿਸੇ ਨੇ ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ। ਪੰਦਰਾਂ ਮਾਡਲ ਹੈ, ritz ਐਲ ਡੀ I ਤੇ ਟਾਇਰ ਆਪਾਂ ਨੂੰ ਨਵੇਂ ਵਾਂਗੂ ਮਿਲ ਜਾਣਗੇ। ਬਾਕੀ ਅੰਦਰੋਂ ਬਹੁਤ ਵਧੀਆ ਰੱਖੀ ਹੋਈ ਹੈ ਮਾਲਕ ਨੇ, ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ, ਚਾਰੇ ਪਾਸੋਂ ਵਧੀਆ ਜੀ, ਫੁੱਲ ਗਰੰਟੀ ਆ। ਰੰਗ ਤੁਸੀਂ ਦੇਖ ਲਓ, ਬਾਕੀ ਟਾਇਰ ਟੱਪਾ ਵਧੀਆ, ਸਾਰਾ ਕੁਝ ਹੀ ਵਧੀਆ ਟੋਟਲੀ ਜੀ। ਬਾਕੀ ਨੰਬਰ ਪਲੇਟਾਂ ਦੇਖ ਲਓ ਤੁਸੀਂ ਆਪੇ, ਤੁਹਾਡੇ ਸਾਹਮਣੇ ਹੈ ਜੀ, ਸਕਰੀਨ ਤੇ ਆਪਾਂ ਦੇ ਰੱਖੀਆਂ। ਸਰਕਾਰੀ ਤਾਂ ਇਹਨਾਂ ਨੇ ਨਹੀਂ ਲਗਵਾਈਆਂ, ਸਰਕਾਰੀ ਆਪਾਂ ਨੂੰ ਲਗਵਾਉਣੀਆਂ ਪੈਣਗੀਆਂ ਜੀ। ਨੰਬਰ ਮਾਲਕ ਦਾ ਅਠਾਸੀ ਸੱਤ ਸੌ ਸਤਾਈ ਅਠਾਹਠ ਤਿੰਨ ਸੌ ਇਕਤਾਲੀ। ਤੇ ਤੀਸਰੀ ਗੱਡੀ ਜਿਹੜੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਫੋਟੋਆਂ ਸਕਰੀਨ ਤੇ ਚੱਲ ਰਹੀਆਂ, ਮਰੂਤੀ ਅੱਠ ਸੌ ਗੱਡੀ ਹੈ, ਇੱਕ ਮਾਡਲ ਹੈ, ਸਤਾਈ ਤੱਕ ਪਾਸਿੰਗ ਹੈ ਜੀ, ਇੰਸ਼ੋਰੈਂਸ ਹੈਗਾ, ਟਾਇਰ ਨਵੇਂ ਨੇ, ਗੱਡੀ ਬਹੁਤ ਚੰਗੀ ਹੈ। ਸੰਤਾਲੀ ਅਠਤਾਲੀ ਰੇਟ ਮਾਲਕ ਨੇ ਰੱਖਿਆ ਤੇ ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ। ਅਠਤਾਲੀ ਹਜ਼ਾਰ ਇੱਕ ਵਾਰੀ ਮੰਗ ਹੈ ਜੀ। ਬਾਕੀ ਮਾਲਕ ਕਹਿੰਦੇ ਸੀਗੇ ਘੱਟ ਤੋਂ ਘੱਟ ਰੇਟ ਕਰ ਲਾਂਗੇ ਮੌਕੇ ਤੇ, ਜਾ ਕੇ ਦੇਖਣੀ ਕਿਸੇ ਨੇ ਜਾ ਕੇ ਦੇਖੋ। ਸਤਾਈ ਤੱਕ ਪਾਸਿੰਗ ਮਿਲ ਜੂਗੀ, ਟਾਇਰ ਟੱਪਾ ਵਧੀਆ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਜੀ। ਤੇ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਦੇਖਣ ਨੂੰ ਸਾਰੀ ਮਿਲ ਗਈ ਤੇ ਮਸ਼ੀਨਰੀਆਂ ਸਾਰੀਆਂ ਦੇਖ ਲਈਆਂ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਚੰਗੀ ਲੱਗੀ ਤਾਂ ਲਾਈਕ ਸ਼ੇਅਰ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਲਾਜ਼ਮੀ ਕਰ ਦਿਓ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਬਾਕੀ ਮਿਲਦੇ ਹਾਂ ਜਲਦੀ ਆਪਾਂ। ਕਿਸੇ ਨੇ ਐਡ ਕਰਵਾਉਣੀ ਆਪਣੇ ਕੋਲੇ ਭੇਜੋ, ਆਪਣਾ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ, ਆਪਣੇ ਚੈਨਲ ਦਾ ਵਟਸਐਪ ਨੰਬਰ ਆ ਉਹ।